ਲਿਓ ਜੀ, ਲਿਓ ਲਿਓ।
ਪ੍ਰਧਾਨ ਸਾਹਿਬ, ਮੀਟਿੰਗ ਅੱਜ ਕੀਤੀ ਹੈ, ਕੀ ਫੈਸਲਾ ਲਿਆ ਗਿਆ?
ਦੇਖੋ, ਕੱਲ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਹੈ। ਉਹ ਮੀਟਿੰਗ ਦੇ ਵਿੱਚ ਜੋ ਕੁਝ ਹੋਇਆ ਸੀ, ਉਹਦੇ ਬਾਰੇ ਅੱਜ ਅਸੀਂ ਚਰਚਾ ਕੀਤੀ ਹੈ ਸੂਬੇ ਦੀ ਮੀਟਿੰਗ ਦੇ ਵਿੱਚ। ਉਹਦੇ 'ਚ ਅਸੀਂ ਇਹ ਤੱਥ ਕੱਢਿਆ ਵੀ ਜਿਹੜੇ ਮਨੋਰਥ ਨੂੰ ਲੈ ਕੇ ਅਸੀਂ ਚੱਲੇ ਸੀ, ਮੁੱਖ ਤੌਰ ਤੇ ਅਸੀਂ ਖੇਤੀ ਨੀਤੀ, ਕਿਸਾਨ ਮਜ਼ਦੂਰ ਵਾਤਾਵਰਨ ਸੰਬੰਧੀ ਖੇਤੀ ਨੀਤੀ ਇੰਟਰੋਡਿਊਸ ਕਰਨ ਦੀ ਖਾਤਰ ਸੈਸ਼ਨ ਦੌਰਾਨ ਅਸੀਂ ਆਏ ਸੀ। ਉਹਦੇ ਵਿੱਚ ਇਹ ਸੀ ਵੀ ਇਹਦੇ ਨਾਲ ਅਸੀਂ ਚੰਡੀਗੜ੍ਹ ਦੇ ਵਿੱਚ ਪੜਾਅ ਲਾਵਾਂਗੇ, ਸੈਸ਼ਨ ਵੱਲ ਮਾਰਚ ਕਰਾਂਗੇ, ਵਿਧਾਨ ਸਭਾ ਸੈਸ਼ਨ ਵੱਲ, ਤੇ ਉੱਥੇ ਮੰਗ ਪੱਤਰ ਇੰਟਰੋਡਿਊਸ ਕਰਾਂਗੇ। ਮੰਗ ਪੱਤਰ ਤੇ ਖੇਤੀ ਨੀਤੀ ਦੀ ਸਰਕਾਰ ਨੂੰ, ਖੇਤੀ ਨੀਤੀ ਦਾ ਕੀ ਬਣਾਉਂਦੀ ਹੈ ਸਰਕਾਰ, ਉਹਦੇ ਵਾਸਤੇ ਪ੍ਰੈਸ਼ਰ ਪਾਵਾਂਗੇ। ਇਹ ਮਨੋਰਥ ਤਕਰੀਬਨ ਅਸੀਂ ਪੂਰਾ ਕਰ ਲਿਆ। ਅਸੀਂ ਇਸ ਗੱਲ ਤੇ ਸੀਐਮ ਨਾਲ ਕੱਲ੍ਹ ਮੀਟਿੰਗ ਹੋਈ ਹੈ, 2.5-3 ਘੰਟੇ ਮੀਟਿੰਗ ਚੱਲੀ ਹੈ। ਉਹਨਾਂ ਨੂੰ ਅਸੀਂ ਇਹ ਤੋਂ ਕਢਵਾ ਲਈ ਗੱਲ ਵੀ ਜਿਹੜਾ ਖੇਤੀ ਨੀਤੀ ਤੁਸੀਂ ਤਿਆਰ ਕੀਤੀ ਹੈ, ਉਹਨੂੰ ਜਨਤਕ ਕਿਉਂ ਨਹੀਂ ਕਰ ਰਹੇ? ਉਹ ਕਹਿੰਦੇ ਵੀ ਅਜੇ ਸਾਡੀ ਉਹ ਮੁਕੰਮਲ ਨਹੀਂ ਹੋਈ। 1600 ਪੇਜਾਂ ਦੀ ਉਹ ਖੇਤੀ ਨੀਤੀ ਹੈ। 30 ਸਤੰਬਰ ਤੱਕ ਅਸੀਂ ਉਹਨੂੰ ਆਪਦੇ ਮਾਹਰਾਂ ਨਾਲ ਰਾਏ ਕਰਕੇ ਫਾਈਨਲ ਰੂਪ ਦੇ ਕੇ ਤੁਹਾਨੂੰ ਕਾਪੀ ਦੇ ਦਾਂਗੇ। ਇਹ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ। ਅਸੀਂ ਫਿਰ ਇੱਥੇ ਜਿਹੜੀ ਮੀਟਿੰਗ ਦੇ ਵਿੱਚ ਉਹ ਜਿਹੜੀਆਂ ਕੁਛ ਉਹਦੇ 20-22 ਮੰਗਾਂ ਆਈਆਂ ਹੋਈਆਂ ਨੇ, ਜਿਹੜੀਆਂ ਉਹ ਖੇਤੀ ਨੀਤੀ ਦੇ ਵਿੱਚ ਹੀ ਐਡ ਨੇ, ਉਹਨਾਂ ਤੇ ਵੀ ਚਰਚਾ ਹੋਈ ਹੈ। ਅਸੀਂ ਉਹ ਦੇਣ ਲੈਣ ਦੇ ਜਿੰਨੀ ਵਾਅਦੇ ਵੀ ਕੀਤੇ ਨੇ ਉਹਨਾਂ ਦੇ ਵਿੱਚ, ਫਸਲੀ ਮਾਰ, ਪਸ਼ੂਆਂ ਦੀ ਮਾਰ ਵਗੈਰਾ ਦੇ, ਉਹ ਅੱਡ ਗੱਲਾਂ ਨੇ, ਛੋਟੀਆਂ ਗੱਲਾਂ ਨੇ। ਤੇ ਅਸੀਂ ਸਮਝਦੇ ਹਾਂ ਵੀ ਜਿਹੜੀ ਉਹ ਵੱਡਾ ਮਨੋਰਥ ਸੀ, ਅਸੀਂ ਆਪਦਾ ਉਹਨੂੰ ਅਸੀਂ ਸਿਰੇ ਲਾ ਲਿਆ। ਅਸੀਂ ਨੇ ਜੇ ਸਰਕਾਰ ਨਾਲ ਸ਼ਾਇਦ ਗੱਲ ਹੁੰਦੀ, ਫਿਰ ਸਾਨੂੰ ਕੋਈ ਪ੍ਰੋਗਰਾਮ ਇੱਥੋਂ ਦੇਣਾ ਪੈਣਾ ਸੀ। ਇਸ ਕਰਕੇ ਸਾਡੀ ਇਹ ਮਜਬੂਰੀ ਬਣ ਗਈ ਵੀ 30 ਤਰੀਕ ਤੱਕ ਅਸੀਂ ਸਰਕਾਰ ਦੇ ਉਸ ਵਾਅਦੇ ਮੁਤਾਬਕ ਉਸ ਖੇਤੀ ਨੀਤੀ ਦੀ ਦਸਤਾਵੇਜ਼ ਨੂੰ ਉਡੀਕਾਂਗੇ ਤੇ 30 ਤੱਕ ਜੇ ਸਾਨੂੰ ਨਾ ਆਇਆ ਸਾਡੇ ਕੋਲੇ ਉਹ ਇਹਨਾਂ ਦਾ ਖੇਤੀ ਨੀਤੀ ਦਾ ਦਸਤਾਵੇਜ਼ ਨਾ ਪਹੁੰਚੀ, ਫਿਰ ਅਸੀਂ ਵੱਡੀ ਮੀਟਿੰਗ ਕਰਕੇ ਇੱਕ ਵੱਡਾ ਐਕਸ਼ਨ, ਇਹ ਤੋਂ ਵੀ ਸਖਤ ਐਕਸ਼ਨ ਅਗਲਾ ਪੰਜਾਬ ਪੱਧਰ ਤੇ ਹੋਰ ਦੇਵਾਂਗੇ।
ਹੁਣ ਵਾਪਸ ਜਾ ਰਹੇ ਹੋ?
ਅੱਜ ਅਸੀਂ 2 ਵਜੇ ਇਹਦੀ ਸਮਾਪਤੀ ਕਰਨੀ ਆ। ਕੱਲ੍ਹ ਅਸੀਂ ਜਾਣਾ ਸੀ ਤੇ ਕੱਲ੍ਹ ਮੀਟਿੰਗ ਆ ਗਈ 3 ਵਜੇ, ਉਹ 7 ਵਜੇ ਤੱਕ ਚੱਲੀ ਗਈ। ਤੇ ਇਸ ਕਰਕੇ ਸਾਡੇ ਵਾਸਤੇ ਜ਼ਰੂਰੀ ਸੀ ਇਹ ਵੀ ਮੀਟਿੰਗ ਸੁਣ ਕੇ ਆਈਏ, ਉਹਦਾ ਤੱਥ ਹੈ ਜਿਹੜਾ ਲੋਕਾਂ ਨੂੰ ਦੱਸੀਏ, ਫਿਰ ਆਪਦਾ ਅਗਲਾ ਐਕਸ਼ਨ ਦਈਏ। ਇਹ ਅਸੀਂ ਤੁਹਾਡੇ ਜ਼ਰੀਏ ਇਹ ਸੁਨੇਹਾ ਸਰਕਾਰ ਨੂੰ ਪਹੁੰਚਾਉਂਦੇ ਹਾਂ ਕਿ ਤੁਹਾਡਾ ਵਾਅਦਾ ਕੀਤਾ ਹੈ 30 ਸਤੰਬਰ ਤੱਕ ਦਾ, ਤੁਸੀਂ 30 ਸਤੰਬਰ ਤੱਕ ਜੇ ਸਾਨੂੰ ਇਹ ਦਸਤਾਵੇਜ਼ ਨਾ ਦਿੱਤੀ ਖੇਤੀ ਨੀਤੀ ਵਾਲੀ, ਤਾਂ ਫਿਰ ਅਸੀਂ ਮੀਟਿੰਗ ਕਰਕੇ ਅਗਲਾ ਸਖਤ ਐਕਸ਼ਨ ਕਰਨ, ਪ੍ਰੋਗਰਾਮ ਕਰਨ 'ਚ ਮਜਬੂਰ ਹੋਵਾਂਗੇ।
ਪ੍ਰਧਾਨ ਜੀ, ਸਰਕਾਰ ਦੇ ਹਾਂ ਪੱਖੀ ਰਵੱਈਏ ਤੋਂ ਸੰਤੁਸ਼ਟ ਹੋ? ਜਾ ਰਹੇ ਹੋ?
2 ਵਜੇ।
ਸਰਕਾਰ ਨੇ 2 ਵਜੇ ਜੀ। ਸਰਕਾਰ ਨੇ ਦੇਖੋ, ਨਾ ਪੱਖੀ ਤਾਂ ਸਰਕਾਰ ਕਰਦੀ ਨਹੀਂ ਹੁੰਦੀ। ਜਦੋਂ ਕਿਸੇ ਨੇ ਵਾਅਦਾ ਕਰਨਾ ਉਦੋਂ ਹਾਂ ਪੱਖੀ ਹੁੰਦੀ ਹੈ। ਇਹ 'ਚ ਦੋ ਗੱਲਾਂ ਹੁੰਦੀਆਂ ਨੇ ਅਨੰਦਪ੍ਰੀਤ। ਜੇ ਹੁਣ ਖੇਤੀ ਨੀਤੀ ਬਣ ਵੀ ਗਈ, ਅਸੀਂ ਬਣਵਾਉਣ 'ਚ ਵੀ ਕਾਮਯਾਬ ਹੋ ਗਏ, ਜ਼ਰੂਰੀ ਨਹੀਂ ਵੀ ਉਹ ਖੇਤੀ ਨੀਤੀ ਸਾਡੇ ਮੁਤਾਬਕ ਬਣੂਗੀ ਜਿਹੀ ਜੀ ਅਸੀਂ ਚਾਹੁੰਦੇ ਹਾਂ।
ਖੇਤੀ ਨੀਤੀ ਇਹ ਕਿਹਾ ਜਾਂ ਕੁਝ ਲੈ ਕੇ ਆਉਂਦੇ ਨੇ, ਉਹਦੇ ਵਿੱਚ ਬੜੀਆਂ ਤਬਦੀਲੀਆਂ ਦੀ ਸਾਡੀ ਮੰਗ ਹੋਊਗੀ, ਬੜੀਆਂ ਗੱਲਾਂ ਹੋਣਗੀਆਂ ਜਿਨ੍ਹਾਂ ਤੇ ਸਾਡੇ ਵੱਡੇ ਰੱਟੇ ਹੋਣਗੇ, ਕਿਉਂਕਿ ਅਸੀਂ ਇੱਥੇ ਕਿਹੜਾ ਇਕੱਲੀ ਜਥੇਬੰਦੀਆਂ, ਪੰਜਾਬ ਦੀਆਂ ਕਿੰਨੀਆਂ ਹੋਰ ਜਥੇਬੰਦੀਆਂ ਨੇ, ਉਹਨਾਂ ਦੀ ਸਹਿਮਤੀ ਨਾਲ, ਸਰਕਾਰ ਦੀ ਸਹਿਮਤੀ ਨਾਲ, ਸਾਡੀ ਸਹਿਮਤੀ ਨਾਲ। ਇਸ ਕਰਕੇ ਅਸੀਂ ਆਪਦੀਆਂ ਵੱਧ ਤੋਂ ਵੱਧ ਮੰਗਾਂ ਜਿਹੜੀਆਂ ਵਿੱਚ ਪਵਾ ਸਕਦੇ ਹਾਂ, ਜਿਹੜੀਆਂ ਸਾਡੀ ਨੀਤੀ ਨਾਲ ਸਹਿਮਤ ਹੁੰਦੀਆਂ ਨੇ, ਉਹ 'ਤੇ ਅਸੀਂ ਜ਼ੋਰ ਲਾਵਾਂਗੇ। ਜਿਨ੍ਹਾਂ ਤੇ ਇਤਰਾਜ਼ ਹੋਇਆ ਉਹਨਾਂ ਤੇ ਅਸੀਂ ਸੰਘਰਸ਼ ਕਰਾਂਗੇ।
ਮਾਹਿਰਾਂ ਦੀ ਗੱਲ ਹੁੰਦੀ ਕਿ ਮਾਹਰ ਕਹਿੰਦੇ ਬਾਹਰ ਦੇ ਆ ਜਾਂਦੇ ਹਮੇਸ਼ਾ, ਲੋਕਲ ਮਾਹਿਰ ਹੋਣੇ ਚਾਹੀਦੇ ਆ।
ਸਰ ਸਾਹਮਣੇ।
ਨਹੀਂ, ਬਾਹਰ ਤਾਂ ਦੇਖੋ ਬਾਹਰ ਦੀ ਕਿਸੇ ਦਿਨ ਰਾਏ ਲੈਣੀ ਹੈ, ਉਹ ਤਾਂ ਤੁਸੀਂ ਜੇ ਕੋਈ ਗੱਲ ਕਰਨੀ ਹੈ ਤਾਂ ਤੁਹਾਡਾ ਬਾਹਰ ਦੇ ਦੀ ਤੁਸੀਂ ਜਿਹਦੀ ਮਰਜ਼ੀ ਰਾਏ ਲਓ, ਉਹ ਤਾਂ ਤੁਹਾਡਾ ਆਪਦਾ ਕੈਰੀਅਰ ਕਹਿੰਦਾ ਵੀ ਤੁਸੀਂ ਆਪ ਬਣਾ ਸਕਦੇ ਹੋ। ਅਸੀਂ ਵੀ ਜੇ ਸਾਨੂੰ ਕਿਸੇ ਨੂੰ ਸਾਡੀ ਜਥੇਬੰਦੀ ਨੂੰ ਲੋੜ ਪਵੇ, ਅਸੀਂ ਵੀ ਕਿਸੇ ਇਕਨੋਮਿਕਸ ਮਾਹਰ ਨੂੰ ਬੁਲਾ ਕੇ ਉਹ ਤੋਂ ਪੁੱਛ ਸਕਦੇ ਹਾਂ ਵੀ ਆਹ ਗੱਲ ਕਿਵੇਂ ਹੁੰਦੀ ਹੈ। ਰਾਏ ਕੋਈ ਕਿਸੇ ਦੀ ਲੈ ਸਕਦਾ, ਇਹ ਤਾਂ ਇਖਤਿਆਰ ਹੀ ਹੈ। ਸਾਡੇ ਮੂਹਰੇ ਤਾਂ ਉਹ ਦਸਤਾਵੇਜ਼ ਚਾਹੀਦੀ ਹੈ ਜਿਹਦੀ ਸਾਡਾ ਫਾਇਦਾ ਕਰ ਸਕਦਾ।
ਠੀਕ ਠੀਕ।
ਮੀਟਿੰਗ ਤੋਂ ਤੁਸੀਂ ਸੈਟੀਸਫਾਈ ਹੋ ਪੂਰੇ?
ਇੱਕ ਵਾਰੀ ਤਸੱਲੀ ਹੋਈ ਹੈ ਕਿ
ਦੇਖੋ, ਸੈਟਿਸਫਾਈ ਨੂੰ ਤਾਂ ਅਸੀਂ ਤਾਂ ਕਹਿੰਦੇ ਹਾਂ ਵੀ ਜਿਹੜੀ ਇਸ਼ੂ ਨੂੰ, ਮਿਸ਼ਨ ਨੂੰ ਅਸੀਂ ਲੈ ਕੇ ਚੱਲੇ ਸੀ, ਉਹ ਤੁਹਾਨੂੰ ਵੀ ਦਿਸ ਰਿਹਾ ਤੇ ਸਾਨੂੰ ਵੀ ਦਿਸ ਰਿਹਾ।
ਠੀਕ।
ਅਸੀਂ ਉਹ ਮਿਸ਼ਨ ਤੇ ਅਸੀਂ ਆਪਣੀ ਆਪਣੀ ਜਮਹੂਰੀਅਤ ਦੀ ਬਹਾਲੀ, ਚੰਡੀਗੜ੍ਹ ਦੇ ਵਿੱਚ ਦਾਖਲਾ, ਇੱਥੇ ਪੜਾਅ ਲੈ ਕੇ ਬੈਠਣਾ, ਸੈਸ਼ਨ ਵੱਲ ਮਾਰਚ ਕਰਨਾ, ਆਪਣੀ ਨੀਤੀ ਇੰਟਰੋਡਿਊਸ ਕਰਨਾ ਸੈਸ਼ਨ ਦੌਰਾਨ ਤੇ ਸਰਕਾਰ ਦੇ ਮੂੰਹ ਚੋਂ ਕਢਾਉਣਾ ਤੇ ਅਖਵਾਉਣਾ, ਅਸੀਂ ਕਾਮਯਾਬ।